ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਘਰ ਵਾਲੀ ਲਾ ਰਹੀ ਹੈ ਪੋਚੇ। ਇਹ ਕੁੜੀਏ ਲਾਣੀ ਹੈ ਪੋਚੇ, ਛੇਤੀ ਛੇਤੀ ਕੰਮ ਨਿਬੇੜ ਲਾ, ਫੇਰ ਆਪਾਂ ਜਾਣਾ ਵੀ ਆ। ਚੱਲ ਤੂੰ ਅੱਜ ਕਿਸੇ ਨਾਲ ਚੱਲ ਜੀ, ਮੈਂ ਫਿਰ ਮੰਮੀ ਹੁਣਾਂ ਦੀ ਦਵਾਈ ਲੈਣ ਜਾਣਾ, ਫਿਰ ਆਪਾਂ ਤੈਨੂੰ ਮਿਲਦੇ ਹਾਂ, ਠੀਕ ਆ। ਮੈਂ ਦਵਾਈ ਲਿਆਵਾਂ ਜਾ ਕੇ ਬਰਨਾਲੇ ਤੋਂ।
ਲਓ ਵੀ ਦਵਾਈ ਲੈ ਕੇ ਆ ਗਏ ਘਰੇ ਬਰਨਾਲੇ ਤੋਂ, ਤੇ ਹੁਣ ਚੱਲੇ ਆਪਾਂ ਕੰਮ ਤੇ। ਦਵਾਈ ਲੈਣ ਜਾਣਾ ਪੈਂਦਾ, ਕਿਆ ਕਰੀਏ, ਆਏ ਰੱਬਾ। ਚਲੋ ਮਿਲਦੇ ਆਂ ਅੱਗੇ ਕਿਆ ਕਿਆ ਹੁੰਦਾ, ਦੱਸਦੇ ਆਂ ਤੁਹਾਨੂੰ ਜ਼ਿੰਦਗੀ 'ਚ। ਘੁੰਮ ਘੁਮਾ ਕੇ ਆ ਗਈ ਦੁਨੀਆ, ਚਾਰ ਦਿਨ ਦਾ ਮੇਲਾ। ਲਓ ਜੀ ਅੱਜ ਖਾਵਾਂਗੇ golgappe, ਕਾਫੀ ਟਾਈਮ ਬਾਅਦ ਅੱਜ ਟੇਸਟ ਕਰਨੇ ਆ golgappe. ਬਹੁਤ ਟਾਈਮ ਹੋ ਗਿਆ ਜੀ ਖਾਧਿਆਂ ਨੂੰ, ਅੱਜ ਮੈਂ ਕਿਹਾ ਖਾ ਲੈਂਦੇ ਫਿਰ ਸਵੇਰੇ ਸਵੇਰੇ, ਚੱਕ ਦਿੰਦੇ ਫੱਟੇ। ਮੈਂ ਸੋਚਿਆ ਕਿ ਅੱਜ golgappe ਖਾ ਹੀ ਲੈਂਦੇ ਆ। ਮੈਂ ਕਿਹਾ ਵੀ ਬਣਾਵੇ ਦਹੀਂ ਵਾਲੇ ਪੰਜ ਛੇ golgappe, ਨਾਲੇ ਪਾਣੀ ਦਾ ਗਲਾਸ ਭਰ, ਨਜ਼ਾਰਾ ਆ ਗਿਆ ਅੱਜ। ਹੋਣਾ ਬਾਅਦ ਚ ਕਲੇਸ਼ ਹੀ ਅੱਜ ਅੱਜ ਦੀ ਬਲੌਗ ਦੇਖ ਕੇ ਨਾ ਬਾਅਦ ਚ ਕਲੇਸ਼ ਹੋਣਾ ਕਿ ਘਰ ਵਾਲੀ ਨੇ ਕਹਿਣਾ ਕੱਲੇ ਕੱਲੇ ਨੇ golgappe ਖਾ ਲਏ, ਮੈਨੂੰ ਨਹੀਂ ਪੁੱਛਿਆ। ਆਹ ਚੱਕ ਘਰ ਵਾਲੀ ਦੇ ਨਾਂ ਦਾ ਗੋਲਗੱਪਾ। ਉਮ ਵਧੀਆ ਬਣਾਏ ਉਦਾਂ। ਹੂੰ ਸਵਾਦ ਸਵਾਦ ਕਲੇਸ਼ ਹੋਣਾ ਹੁਣ ਕਲੇਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਲਗਾਤਾਰ ਪਿਛਲੇ ਦਿਨਾਂ ਤੋਂ ਮੀਂਹ ਪੈਣ ਕਰਕੇ ਗੁਰ ਸੁਲਤਾਨਪੁਰ ਲੋਧੀ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜਾ ਉਹ ਹੜ੍ਹ ਦੀ ਸਥਿਤੀ ਪੈਦਾ ਹੋ ਗਈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾ ਵੜਿਆ। ਉਸ ਦੇ ਸੰਬੰਧ ਦੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ। ਉੱਥੇ ਦੇ ਲੋਕਾਂ ਲਈ ਰਾਸ਼ਨ ਅਤੇ ਪਸ਼ੂਆਂ ਲਈ ਚਾਰਾ ਲੈ ਕੇ ਇੱਕ ਤਰੀਕ ਨੂੰ ਆਪਾਂ ਸਮੂਹ ਬੰਗਾ ਸ਼ਹਿਰ ਦੇ ਪਤਵੰਤੇ ਸੱਜਣਾ ਦੇ ਸਾਥ ਦੇ ਨਾਲ ਰਾਸ਼ਨ ਰਾਸ਼ਨ ਦੇ ਵਿੱਚ ਜਿੱਦਾਂ ਕਿ ਪਾਣੀ, ਆਟਾ, ਖੰਡ, ਚੌਲ, ਦਾਲਾਂ ਅਤੇ ਪਸ਼ੂਆਂ ਦਾ ਚਾਰਾ, ਸਾਬਣ, ਤੇਲ, ਇਹ ਸਮਾਨ ਸਾਰਾ ਤੁਸੀਂ ਲੈ ਕੇ ਸਾਡੇ ਪਿੰਡ ਲੁਧਿਆਣਾ ਝਿੱਕਾ ਜਾਂ ਸੋਤਰਾਂ ਜੱਸਾ ਭਾਜੀ ਆ ਅਤੇ ਖਟਕੜ ਕਲਾਂ ਤੋਂ ਸਰਪੰਚ ਨੇ ਰਾਮ ਲਵਾਇਆ ਜੀ, ਉਹਨਾਂ ਦੇ ਘਰ ਘਰਾਂ 'ਚ ਪਹੁੰਚਾ ਸਕਦੇ ਆ। ਤੁਹਾਨੂੰ ਤੀਹ ਤਰੀਕ ਤੱਕ ਸਾਡਾ ਇਹ ਸਮਾਨ ਜਿਹੜਾ ਅਸੀਂ ਇਕੱਠਾ ਕਰਨਾ ਵਾ ਅਤੇ ਇੱਕ ਤਰੀਕ ਅਸੀਂ ਸਵੇਰੇ ਛੇ ਵਜੇ ਜਿਹੜਾ ਉਹ ਚਾਲੇ ਪਾਵਾਂਗੇ। ਇੱਕ ਤਰੀਕ ਨੂੰ ਅਸੀਂ ਸੁਲਤਾਨਪੁਰ ਲੋਧੀ ਦੇ ਜਿਹੜੇ ਆਲੇ ਦੁਆਲੇ ਦੇ ਪਿੰਡ ਆ, ਉੱਥੇ ਜਾ ਕੇ ਜਿਹੜਾ ਇਹ ਰਾਸ਼ਨ ਜਿਹੜਾ ਵੀ ਇਕੱਠਾ ਹੋਊਗਾ ਸੰਗਤ ਵੱਲੋਂ, ਉਹ ਸਾਰਾ ਆਪਾਂ ਉੱਥੇ ਵੰਡ ਕੇ ਆਵਾਂਗੇ। ਅਤੇ ਨਾਲ ਦੀ ਨਾਲ ਸਾਰੀ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਾਂ ਉਹਨਾਂ ਲੋਕਾਂ ਦਾ ਸਾਥ ਦਈਏ। ਪੰਜਾਬੀ ਆ, ਪੰਜਾਬੀ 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 ਦੇ ਕੰਮਾਂ ਦਾ ਹਮੇਸ਼ਾ। ਪੈਸਿਆਂ ਦੀ ਲੋੜ ਨਹੀਂ, ਤੁਸੀਂ ਸਿਰਫ ਸਮਾਨ ਲੈ ਕੇ ਸਾਨੂੰ ਦੇ ਸਕਦੇ ਹੋ, ਪੈਸੇ ਨਹੀਂ ਚਾਹੀਦੇ, ਸਿਰਫ ਅਤੇ ਸਿਰਫ ਸਮਾਨ। ਜਾਂ ਤਾਂ ਸਾਡੇ ਘਰੇ ਲੁਧਿਆਣਾ ਝਿੱਕਾ ਲੁਧਿਆਣਾ ਝਿੱਕਾ ਵਿਖੇ ਸਾਡਾ ਨੰਬਰ ਵੀ ਨੋਟ ਕਰ ਲਓ, ਪਚਾਨਵੇਂ ਜੀਰੋ ਸੋਲਾਂ ਸਤਾਰਾਂ ਜੀਰੋ ਜੀਰੋ ਪੰਜ 'ਤੇ ਤੁਸੀਂ ਫੋਨ ਕਰਕੇ ਵੀ ਸਾਨੂੰ ਦੱਸ ਸਕਦੇ ਹੋ ਕਿ ਇੱਥੋਂ ਭਾਈ ਸਮਾਨ ਚੱਕ ਲਓ, ਅਸੀਂ ਉੱਥੋਂ ਚੱਕ ਲਵਾਂਗੇ। ਜਾਂ ਸੋਤਰਾਂ ਜੱਸਾ ਭਾਜੀ ਆ ਅਤੇ ਖਟਕੜ ਖੁਰਦ ਤੋਂ ਸਰਪੰਚ ਨੇ ਰਾਮ ਲਵਾਇਆ ਜੀ। ਅਤੇ ਸਮੂਹ ਸੰਗਤ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਚਲੋ ਤੁਸੀਂ ਵੀ ਸਾਡੇ ਨਾਲ ਆਪਾਂ ਜਾ ਕੇ ਆਈਏ, ਉਹਨਾਂ ਵੀਰਾਂ ਦਾ ਸਾਥ ਦਈਏ ਅਤੇ ਉਹਨਾਂ ਨੂੰ ਜਿਹੜਾ ਰਾਸ਼ਨ ਦੇ ਕੇ ਆਈਏ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਮਿੱਤਰੋ, ਆਪਾਂ ਚੱਲੇ ਹਾਂ ਅੱਜ। ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ, ਆਪਾਂ ਪਟਾਕਿਆਂ ਦੀ ਦੁਕਾਨ ਵੀ ਲਾਉਂਦੇ ਹਾਂ ਅਤੇ ਅੱਜ ਆਪਾਂ ਮਾਰਨਾ ਪਟਾਕਿਆਂ ਦਾ ਸੌਦਾ। ਅਤੇ ਦੀਵਾਲੀ ਨੂੰ ਆਪਾਂ ਤੁਹਾਨੂੰ ਸਾਰਿਆਂ ਨਾਲੋਂ ਘੱਟ ਰੇਟ 'ਤੇ ਪਟਾਕੇ ਆਪਾਂ ਦੇਣੇ ਆ ਐਤਕੀ। ਤੁਸੀਂ ਜਿੱਥੇ ਮਰਜ਼ੀ ਰੇਟ ਪੁੱਛ ਕੇ ਆ ਜਿਓ, ਆਪਣੇ ਕੋਲ ਤੁਹਾਨੂੰ ਉਹ ਬੰਦਿਆਂ ਨਾਲੋਂ ਦਸ, ਪੰਦਰਾਂ, ਵੀਹ ਰੁਪਈਏ ਘੱਟ ਰੇਟ 'ਤੇ ਪਟਾਕਾ ਮਿਲੂਗਾ। ਅਤੇ ਸਾਰੇ ਭਰਾ ਜ਼ਰੂਰ ਵਿਜ਼ਿਟ ਕਰਿਓ ਹੈ ਨਾ ਐਤਕੀ। ਅਤੇ ਮਿਲਦੇ ਹਾਂ ਫਿਰ ਜਲਦੀ ਕੁਰਾਲੀ, ਇੱਕ ਘੰਟੇ ਬਾਅਦ ਕੁਰਾਲੀ ਸ਼ਹਿਰ 'ਚ।
ਕੋਈ ਮੈਸੇਜ ਨਹੀਂ, ਕੋਈ ਫੋਨ ਨਹੀਂ। ਉਹ ਕਹਿੰਦੇ ਜੀ ਮੇਰੇ ਗੋਦਾਮ 'ਚ ਹੁੰਦੇ ਆ, ਫਲਾਨਾ ਢਿਮਕਾ ਮਾਲ ਨਾ ਹਲੇ ਭੇਜਿਓ। ਮੈਨੂੰ ਤਾਂ ਸਮਝ ਨਹੀਂ ਲੱਗਦੀ ਜੀ।
ਕੁਰਾਲੀ ਤੋਂ ਆ ਰਹੇ ਹਾਂ, ਟਾਈਮ ਹੋ ਗਿਆ ਜ਼ਿਆਦਾ ਅਤੇ ਪਟਾਕਿਆਂ ਦੀ ਹੋ ਗਈ ਡੀਲ ਡਨ। ਦੋ ਲੱਖ ਰੁਪਏ ਦਾ ਪਟਾਕਾ ਆਪਾਂ ਲੈ ਲਿਆ ਜੀ। ਤੁਸੀਂ ਸਾਰਿਆਂ ਨੇ ਸਪੋਰਟ ਵੀ ਕਰਨੀ ਆ ਅਤੇ ਆਉਣਾ ਵੀ ਹੈ ਦੀਵਾਲੀ ਨੂੰ ਪਟਾਕੇ ਲੈਣ। ਸਾਰਿਆਂ ਨਾਲੋਂ ਘੱਟ ਰੇਟ ਆਪਣੇ ਕੋਲ ਮਿਲੂਗਾ ਤੁਹਾਨੂੰ, ਇਸ ਗੱਲ ਦੀ ਗਾਰੰਟੀ ਹੈ। ਤੁਸੀਂ ਕਿਤੇ ਵੀ ਪੁੱਛ ਕੇ ਆ ਜਿਓ।
ਤੁਹਾਨੂੰ ਸੌ ਸੌ ਸ਼ੋਟ ਤੇ ਵੀ ਵਧੀਆ ਰੇਟ, ਜੈਨੂਅਨ ਰੇਟ ਹਰੇਕ ਪਟਾਕੇ ਦਾ। ਕੋਕ ਕੋਕ ਦਾ ਪਟਾਕਾ ਵੀ ਤੁਹਾਨੂੰ ਆਪਣੇ ਕੋਲੋਂ ਮਿਲੂਗਾ, ਕੋਕ ਦਾ ਵੀ ਬਹੁਤ ਘੱਟ ਰੇਟ ਤੇ, ਜਾਇਜ਼ ਰੇਟ ਤੇ, ਕੋਈ ਡਿਸਕਾਊਂਟ ਇੱਦਾਂ ਨਹੀਂ ਕਿ ਪੰਜਾਹ ਪਰਸੈਂਟ, ਜਿੰਨਾ ਆਇਆ ਹੋਊਗਾ ਉਸ ਰੇਟ ਦੇ ਭਾਅ ਤੁਹਾਨੂੰ ਕੋਕ ਦਾ ਪਟਾਕਾ ਦੇ ਦੇਣਾ ਬਾਈ ਜੀ ਆਪਾਂ। Thank you very much.
ਲਓ ਜੀ, ਆਪਾਂ ਪਹੁੰਚ ਗਏ ਹਾਂ ਘਰੇ ਤੇ ਮੰਮੀ ਹੁਣੀ ਆਰਾਮ ਕਰ ਰਹੇ ਆ ਤੇ ਕਸ਼ਲਿਆ ਜੀ ਵੀ, ਪਿਆਰੀ ਵੀ। ਤੇ ਫਿਰ ਹੁਣ ਆਪਾਂ ਖਾਵਾਂਗੇ ਲੰਗਰ ਪ੍ਰਸ਼ਾਦਾ ਤੇ ਮਿਲਦੇ ਹਾਂ ਅਗਲੇ ਬਲੌਗ 'ਚ।
ਸਾਡੀ ਮੰਮੀ ਹੈ ਨਾ ਡੈਡੀ ਨਾਲ ਲੜ ਪਈ, ਡੈਡੀ ਨਾਲ ਲੜ ਕੇ ਹੁਣ ਕਹਿੰਦੀ ਰੋਟੀ ਪਾਓ ਮੈਨੂੰ ਬਸ, ਮੈਂ ਹੁਣ ਰੋਟੀ ਖਾਣੀ ਆ ਬਸ। ਉਹਨੇ ਨਹਾਉਣਾ ਹੋਣਾ ਹਲੇ, ਤੁਸੀਂ ਮੈਨੂੰ ਰੋਟੀ ਪਾਓ। ਉਹ ਖਾਵੇ ਚਾਹੇ ਨਾ ਖਾਵੇ, ਲੜ ਕੇ ਹੀ ਇੱਦਾਂ ਕਰਦੀ ਹੈ ਫਿਰ ਇਹ। ਪਤਾ ਨਹੀਂ ਕੱਲ੍ਹ ਲੜਦੀ ਰਹਿੰਦੀ ਹੈ। ਦੱਸ ਹੁਣ ਤੇਰੀ ਉਮਰ ਆ ਮੰਮੀ ਲੜਨ ਦੀ?